ਇਹ ਤੋਂ ਆਪਾਂ ਸਾਰੇ ਮੋਟੀਵੇਟ ਵੀ ਹੋਈਏ। ਨੌਜਵਾਨਾਂ ਨੂੰ ਸਾਡੀ ਖਾਸ ਬੇਨਤੀ ਹੈ, ਭੈਣਾਂ ਭਰਾਵਾਂ ਨੂੰ, ਬੱਚਿਆਂ ਨੂੰ, ਵੀ ਆਪਾਂ ਘਰਾਂ ਦੇ ਵਿੱਚ ਏਸੀਆਂ 'ਚ ਬੈਠੇ ਰਹਿੰਦੇ ਆ, ਕੁਛ ਕਰਕੇ ਨਹੀਂ ਰਾਜੀ, ਖਾ ਕੇ ਫੇਰ ਆਪਾਂ ਪੈ ਜਾਂਦੇ ਆ। ਤੇ ਇਸ ਤਰ੍ਹਾਂ ਦੇ ਵੀਰਾਂ ਤੋਂ ਸਾਨੂੰ ਸੇਧ ਲੈਣੀ ਚਾਹੀਦੀ ਆ, ਜਿਨ੍ਹਾਂ ਨੇ 150 ਕਿਲੋਮੀਟਰ ਇੰਨੀ ਗਰਮੀ ਦੇ ਵਿੱਚ ਰਨਿੰਗ ਕਰਦੇ ਹੋਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਮਰਪਿਤ ਸੇਵਾ ਕਰਨੀ ਆ। ਸੱਚੇ ਪਾਤਸ਼ਾਹ ਕਿਰਪਾ ਕਰਨ, ਛੋਟੇ ਭਰਾ ਤੈਨੂੰ ਤੰਦਰੁਸਤੀਆਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਲਵਿੰਦਰ ਸਿੰਘ ਬੜੈਚ, ਸਾਡਾ ਛੋਟਾ ਭਰਾ ਰਾਜਾ ਬੜੈਚ, ਇਹ ਵੀਰ ਇੱਕ ਬੜਾ ਚੰਗਾ ਉਪਰਾਲਾ ਕਰਨ ਜਾ ਰਿਹਾ। 22 ਅਗਸਤ ਨੂੰ ਸ਼ਾਮ ਦੇ ਟਾਈਮ ਈਵਨਿੰਗ ਦੇ ਵਿੱਚ ਇਹਨੇ ਇੱਥੋਂ ਮਨੁੱਖਤਾ ਦੀ ਸੇਵਾ ਤੋਂ ਸ਼ੁਰੂ ਕਰਨੀ ਆ ਆਪਣੀ ਇੱਕ ਮੈਰਾਥਨ, ਇੱਕ ਸੁਨੇਹਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਮਨੁੱਖਤਾ ਦੀ ਸੇਵਾ ਦਾ ਇਹ ਸੁਨੇਹਾ ਵੀਰ ਸ੍ਰੀ ਦਰਬਾਰ ਸਾਹਿਬ ਲੈ ਕੇ ਜਾ ਰਿਹਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਆ ਰਿਹਾ ਵਾ 24 ਅਗਸਤ ਨੂੰ। ਉਹਨਾਂ ਨੂੰ ਸਮਰਪਿਤ ਇਹ ਵੀਰ ਨੇ ਇੱਥੋਂ ਪੈਦਲ ਮਾਰਚ, ਪੈਦਲ ਜਿਵੇਂ ਕਹਿ ਦਈਏ ਰਨਿੰਗ ਕਰਦਿਆਂ ਨੇ ਜਾਣਾ, 48 ਘੰਟਿਆਂ ਦੇ ਵਿੱਚ ਦਰਬਾਰ ਸਾਹਿਬ ਪਹੁੰਚਣਾ। ਇੱਥੋਂ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਤੋਂ ਸ਼ੁਰੂ ਹੋ ਕੇ ਲੁਧਿਆਣੇ ਜ਼ਿਲ੍ਹੇ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ 48 ਘੰਟਿਆਂ ਵਿੱਚ ਪਹੁੰਚਣਾ ਵੀਰ ਨੇ। ਇਹਦੇ ਵਿੱਚ ਵੀਰ ਨੇ ਦੋ ਥਾਵਾਂ ਤੇ ਸਟਾਪ ਰੱਖੇ ਹੋਏ ਆ। ਇੱਕ ਤਾਂ ਫਗਵਾੜੇ ਰੱਖਿਆ, ਸ੍ਰੀ ਗੁਰੂ ਸਿੰਘ ਸਭਾ ਗੁਰਦੁਆਰਾ ਸਾਹਿਬ ਆ, ਇੱਥੋਂ 45 ਕਿਲੋਮੀਟਰ ਆ। ਉਸ ਤੋਂ ਅੱਗੇ ਜਾ ਕੇ ਫਿਰ ਕਰਤਾਰਪੁਰ ਗੁਰਦੁਆਰਾ ਸਾਹਿਬ ਆ ਜੀ, ਉੱਥੇ ਸ੍ਰੀ ਗੰਗਸਰ ਸਾਹਿਬ, ਉੱਥੇ ਜਾ ਕੇ ਰੁਕਣਾ। ਉਹ ਇੱਥੋਂ ਫਗਵਾੜੇ ਤੋਂ ਅੱਗੇ 39 ਕਿਲੋਮੀਟਰ ਆ। ਫਿਰ ਗੰਗਸਰ ਸਾਹਿਬ ਤੋਂ ਤੁਰ ਕੇ ਅੱਗੇ ਗੁਰਦੁਆਰਾ ਫਲਾਹ ਸਾਹਿਬ ਆ ਜੀ, ਛੇਵੀਂ ਪਾਤਸ਼ਾਹੀ ਦਾ, 44 ਕਿਲੋਮੀਟਰ ਉੱਥੇ ਜਾ ਕੇ ਅੱਗੇ ਖਿਲਚੀਆਂ ਤੋਂ ਅੱਗੇ ਜਾ ਕੇ ਆ ਉਹ। ਤੇ ਫਿਰ ਉਸ ਤੋਂ ਤੁਰ ਕੇ ਸਿੱਧਾ ਫਿਰ ਅੱਗੇ ਦਰਬਾਰ ਸਾਹਿਬ ਪਹੁੰਚਣਾ ਵੀਰ ਨੇ। ਇਹ ਕਰੀਬ 150 ਜਾਂ 152 ਕਿਲੋਮੀਟਰ ਬਣੂਗਾ, ਕਿਉਂਕਿ ਥੋੜਾ ਬਹੁਤਾ ਪੈਦਲ ਤੁਰਨਾ, ਇੱਧਰ ਉੱਧਰ 1-2 ਕਿਲੋਮੀਟਰ ਦਾ ਫਾਸਲਾ ਵੱਧ ਘੱਟ ਸਕਦਾ। ਪਰ ਇਹ ਬੜਾ ਚੰਗਾ ਉਪਰਾਲਾ ਵੀਰ ਨੇ ਕੀਤਾ ਮਨੁੱਖਤਾ ਦੇ ਭਲੇ ਵਾਸਤੇ, ਲੋਕਾਂ ਨੂੰ ਗੁਰੂ ਸਾਹਿਬ ਦੇ ਉਸ ਸੁਨੇਹੇ ਨਾਲ ਜੋੜਨ ਲਈ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਤੇ ਇਹ ਬਲਵਿੰਦਰ ਸਿੰਘ ਬੜੈਚ ਸਾਡਾ ਛੋਟਾ ਭਰਾ ਪਹਿਲਾਂ ਵੀ ਮੈਰਾਥਨ 'ਚ ਪਾਰਟਿਸਿਪੇਟ ਕਰਕੇ ਆਇਆ ਥਾਈਲੈਂਡ, ਪੂਰੇ ਇੰਟਰਨੈਸ਼ਨਲ ਲੈਵਲ ਦੀ ਉਹ ਮੈਰਾਥਨ ਸੀ ਜਿਹਦੇ 'ਚ 6ਵੀਂ ਪੋਜੀਸ਼ਨ ਤੇ ਆਇਆ ਵੀਰਾ। ਤੇ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵਧੀਆ ਐਥਲੀਟ ਆ। ਇਹਦੇ ਬਹੁਤ ਸਾਰੇ ਵੀਰ ਦੇ ਪਹਿਲਾਂ ਵੀ ਕੀਰਤੀਮਾਨ ਸਥਾਪਿਤ ਕੀਤੇ ਹੋਏ ਨੇ। ਤੇ ਅੱਜ ਜਿਹੜਾ ਇਹ ਵੀਰ ਸਾਡੇ ਤੱਕ ਇਹ ਸੁਨੇਹਾ ਲੈ ਕੇ ਆਇਆ ਸੀ, ਤੁਹਾਡੇ ਤੱਕ ਪਹੁੰਚਾ ਰਹੇ ਆ ਵੀ 22 ਅਗਸਤ ਨੂੰ ਸ਼ਾਮ ਨੂੰ ਇਹ ਵੀਰ ਨੇ ਇੱਥੋਂ ਸ਼ੁਰੂਆਤ ਕਰਨੀ ਆ ਤੇ ਅੱਗੇ ਜਾ ਕੇ ਉੱਥੇ 24 ਨੂੰ ਪਹੁੰਚ ਜਾਓਗੇ ਨਾ?
24 ਨੂੰ ਆਪਾਂ ਪਹੁੰਚ ਜਾਣਾ ਜੀ।
24 ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਤੇ ਪਹੁੰਚ ਜਾਣਾ। ਪਹੁੰਚ ਤਾਂ ਵੀਰਾ ਕਹਿੰਦਾ ਮੈਂ 40 42 ਕਿਲੋਮੀਟਰ 'ਚ ਹੀ ਜਾਣਾ, 40 42 ਘੰਟਿਆਂ 'ਚ ਹੀ ਜਾਣਾ, ਪਰ 48 ਘੰਟੇ ਰੱਖੇ ਆ ਤਾਂ ਜੋ 5-6 ਘੰਟੇ ਐਕਸਟਰਾ ਵੀ ਕਈ ਵਾਰੀ ਕੋਈ ਦਿੱਕਤ ਆ ਜਾਂਦੀ ਹੈ, ਕੋਈ ਸਮੱਸਿਆ ਆ ਜਾਂਦੀ ਆ। ਤੇ ਇਹ ਸਾਰੇ ਆਪਾਂ ਪਹਿਲਾਂ ਤਾਂ ਅਰਦਾਸ ਕਰੀਏ ਵੀਰ ਦੀ ਜਿਹੜੀ ਇਹ ਸੋਚ ਹੈ ਪੂਰੀ ਹੋਵੇ, ਤੇ ਇੱਕ ਦੂਸਰਾ ਇਹ ਤੋਂ ਆਪਾਂ ਸਾਰੇ ਮੋਟੀਵੇਟ ਵੀ ਹੋਈਏ। ਨੌਜਵਾਨਾਂ ਨੂੰ ਸਾਡੀ ਖਾਸ ਬੇਨਤੀ ਹੈ, ਭੈਣਾਂ ਭਰਾਵਾਂ ਨੂੰ, ਬੱਚਿਆਂ ਨੂੰ ਵੀ ਆਪਾਂ ਘਰਾਂ ਦੇ ਵਿੱਚ ਏਸੀਆਂ 'ਚ ਬੈਠੇ ਰਹਿੰਦੇ ਆ, ਕੁਝ ਕਰਕੇ ਨਹੀਂ ਰਾਜੀ, ਖਾ ਕੇ ਫੇਰ ਆਪਾਂ ਪੈ ਜਾਂਦੇ ਆ। ਤੇ ਇਸ ਤਰ੍ਹਾਂ ਦੇ ਵੀਰਾਂ ਤੋਂ ਸਾਨੂੰ ਸੇਧ ਲੈਣੀ ਚਾਹੀਦੀ ਆ ਜਿਨ੍ਹਾਂ ਨੇ 150 ਕਿਲੋਮੀਟਰ ਇੰਨੀ ਗਰਮੀ ਦੇ ਵਿੱਚ ਪੈਦਲ ਰਨਿੰਗ ਕਰਦੇ ਹੋਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਮਰਪਿਤ ਸੇਵਾ ਕਰਨੀ ਆ। ਸੱਚੇ ਪਾਤਸ਼ਾਹ ਕਿਰਪਾ ਕਰਨ, ਛੋਟੇ ਭਰਾ ਤੈਨੂੰ ਤੰਦਰੁਸਤੀਆਂ ਬਖਸ਼ਣ, ਤੁਸੀਂ ਇਹ ਪੂਰਾ ਕਰ ਸਕੋ ਤੇ ਹੋਰ ਲੋਕਾਂ ਨੂੰ ਵੀ ਪ੍ਰੇਰਿਤ ਕਰ ਸਕੋ।
ਤੁਹਾਡੇ ਨਾਲ ਹੀ ਸਹਿਯੋਗ ਨਾਲ ਜੀ।
ਤੇ ਦਾਖੇ ਕਾਲਜ, ਦਾਖਾ ਹਾਈਟੈਕ ਪਾਰਕ ਦੇ ਸਾਰੇ ਜਿੰਨੇ ਵੀ ਪ੍ਰਬੰਧਕ ਵੀਰ ਨੇ, ਵਿਰਕ ਸਾਹਿਬ, ਸਾਰਿਆਂ ਦਾ ਤੁਹਾਡਾ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।